ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਵਿਸ਼ਾ ਹੈ ਜੀ ਚਿੰਤਾ ਫ਼ਿਕਰ ਸਾਡੀ ਕੰਮ ਦੇ ਇਲਾਵਾ ਇਲਾਵਾ ਸਾਨੂੰ ਜੇ ਮੌਤ ਦੀ ਵੀ ਹੈ ਤਾਂ ਉਹ ਵੀ ਰੱਬ ਦੂਰ ਕਰ ਦਿੰਦਾ ਹੈ, ਕਿਉਂਕਿ ਸਾਡਾ ਕੰਮ ਹੈ ਰੱਬ ਨੂੰ ਯਾਦ ਕਰਨਾ ਤੇ ਆਪਣੀ ਮਿਹਨਤ ਕਰਨੀ। ਚਿੰਤਾ ਫ਼ਿਕਰ ਟੈਨਸ਼ਨ ਕਰਨਾ ਰੱਬ ਦਾ ਕੰਮ ਹੈ, ਤਾਂ ਅਸੀਂ ਇਸ ਤੋਂ ਉਲਟਾ ਚੱਲ ਰਹੇ ਹਾਂ। ਤਾਂ ਮੈਂ ਤੁਹਾਨੂੰ ਅੱਜ ਇੱਕ ਇਹੋ ਜਿਹੀ ਘਟਨਾ ਦੇ ਨਾਲ ਜੋੜ ਕੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਰੱਬ ਕਿਵੇਂ ਮਦਦ ਕਰਦਾ ਹੈ। ਰੱਬ ਮੌਤ ਦੇ ਮੂੰਹ ਵਿੱਚੋਂ ਵੀ ਕੱਢ ਲਿਆਉਂਦਾ ਹੈ ਜੇ ਅਸੀਂ ਉਸ ਦਾ ਚਿੰਤਨ ਕਰਦੇ ਹਾਂ, ਉਸ ਦਾ ਸਿਮਰਨ ਕਰਦੇ ਹਾਂ ਤੇ ਸਾਰੀਆਂ ਟੈਨਸ਼ਨਾਂ ਲਾਹ ਦਿੰਦਾ ਹੈ। ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ ਬੰਦੇ ਨੂੰ ਮੌਤ ਦੀ, ਤਾਂ ਮੌਤ ਦੀ ਟੈਨਸ਼ਨ ਵੀ ਦੂਰ ਹੋ ਜਾਂਦੀ ਹੈ। ਤਾਂ ਅੱਜ ਜਿਹੜੀ ਘਟਨਾ ਹੈ ਇਹ ਬਿਲਕੁਲ ਸੱਚੀ ਹੈ ਤੇ ਉੱਨੀ ਸੌ ਤਿਹੱਤਰ ਦੀ ਗੱਲ ਹੈ ਜੀ। ਡਾਕਟਰ ਜਸਵੰਤ ਸਿੰਘ ਜੀ ਕਹਿੰਦੇ ਮੇਰਾ ਐਕਸੀਡੈਂਟ ਹੋ ਗਿਆ ਸਮਰਾਲੇ ਦੇ ਲਾਗੇ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਮੈਨੂੰ ਨਹੀਂ ਪਤਾ ਵੀ ਉਸ ਤੋਂ ਬਾਅਦ ਕੀ ਹੋਇਆ। ਕਹਿੰਦੇ ਮੇਰੀਆਂ ਹੱਡੀ, ਸਿਰ ਦੀ ਹੱਡੀ, ਖੋਪੜੀ ਪਾਟ ਗਈ, ਅੱਖਾਂ ਉੱਤੇ ਚੀਰ ਦੇ ਨਿਸ਼ਾਨ ਆ ਗਏ, ਅੱਖਾਂ ਚੋਂ, ਨੱਕ ਚੋਂ, ਮੂੰਹ ਚੋਂ, ਕੰਨ ਚੋਂ ਖੂਨ ਵਗਣ ਲੱਗ ਪਿਆ ਤੇ ਲੱਤਾਂ ਚੀਰੀਆਂ ਗਈਆਂ। ਇੰਨਾ ਭਿਆਨਕ ਐਕਸੀਡੈਂਟ ਸੀ। ਕਹਿੰਦੇ ਮੈਨੂੰ ਹੌਸਪੀਟਲ ਕੌਣ ਲੈ ਕੇ ਗਿਆ ਮੈਨੂੰ ਨਹੀਂ ਪਤਾ, ਪਰ ਜਦੋਂ ਕਹਿੰਦੇ ਉੱਥੇ ਡਾਕਟਰ ਸਾਹਿਬ ਨੇ ਮੇਰੀ ਨਬਜ਼ ਫੜ ਰੱਖੀ ਸੀ ਤਾਂ ਮੈਨੂੰ ਇਹ ਆਵਾਜ਼ ਸੁਣਾਈ ਦਿੱਤੀ ਵੀ ਨਬਜ਼ ਰੁਕ ਰੁਕ ਕੇ ਚੱਲਦੀ ਹੈ ਤੇ ਮੁਸ਼ਕਿਲ ਹੈ। ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੇਰਾ ਅਖੀਰਲਾ ਸਮਾਂ ਆ ਗਿਆ। ਤੇ ਜਦੋਂ ਮੈਨੂੰ ਇਹ ਲੱਗਿਆ ਵੀ ਅਖੀਰਲਾ ਸਮਾਂ ਆ ਗਿਆ ਤਾਂ ਮੈਂ ਕਿਹਾ ਵੀ ਵਾਹਿਗੁਰੂ ਸਿਮਰਨ ਕਰਨਾ ਸ਼ੁਰੂ ਕਰ ਦਈਏ, ਵਾਹਿਗੁਰੂ ਨੂੰ ਯਾਦ ਕਰੀਏ। ਇੰਨੇ ਹੀ ਸੋਚਿਆ ਤੇ ਇੰਨੇ ਨੂੰ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਚਲਾ ਗਿਆ। ਫਿਰ ਥੋੜ੍ਹੀ ਦੇਰ ਬਾਅਦ ਫਿਰ ਮੈਨੂੰ ਹੋਸ਼ ਆਈ ਤਾਂ ਫਿਰ ਮੈਨੂੰ ਲੱਗਿਆ ਵੀ ਅੰਤਲੇ ਸਮੇਂ ਜਿਹੜਾ ਕੋਈ ਪਰਮਾਤਮਾ ਦਾ ਸਿਮਰਨ ਕਰਦਾ ਹੈ ਉਹ ਜਨਮ ਮਰਨ ਦੇ ਗੇੜ ਚੋਂ ਨਿਕਲ ਜਾਂਦਾ ਹੈ। ਤਾਂ ਮੈਂ ਮੇਰੇ ਮਨ ਦੇ ਵਿੱਚ ਇਹ ਸ਼ਬਦ ਆਇਆ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਤਿ ਤ੍ਰਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੇ ਹਿਰਦੇ ਵਸੈ। ਕਹਿੰਦੇ ਇਹ ਸ਼ਬਦ ਮੈਨੂੰ ਚੇਤੇ ਆਇਆ ਜਿੰਨੇ ਨੂੰ ਕਹਿੰਦੇ ਮੇਰੀ ਬੇਹੋਸ਼ ਦੀ ਹਾਲਤ ਵਿੱਚ ਫਿਰ ਮੈਂ ਚਲਾ ਗਿਆ।
ਥੋੜ੍ਹੀ ਦੇਰ ਬਾਅਦ ਫਿਰ ਮੈਨੂੰ ਹੋਸ਼ ਆਇਆ ਤਾਂ ਕਹਿੰਦੇ ਮੇਰੇ ਮੈਡਮ ਕੰਵਰਜੀਤ ਕੌਰ ਮੇਰਾ ਹੱਥ ਫੜੀ ਬੈਠੇ ਹਨ ਅਤੇ ਮੈਨੂੰ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਹੋ? ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਧੁੱਪ ਦਾ ਪਹਿਰਨ ਨਿੱਘ ਮਹਿਸੂਸ ਹੋ ਰਿਹਾ ਸੀ, ਉਹ ਕਿੱਥੇ ਹੈ ਮੇਰਾ? ਅਤੇ ਇੰਨੇ ਨੂੰ ਮੈਂ ਫਿਰ ਬੇਹੋਸ਼ੀ ਦੀ ਹਾਲਤ ਵਿੱਚ ਚਲਾ ਗਿਆ ਅਤੇ ਮੈਨੂੰ ਜਦੋਂ ਫਿਰ ਹੋਸ਼ ਆਈ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕੋਈ ਸੁਆਣੀ ਮੇਰੇ ਕੋਲ ਆਈ ਹੈ ਅਤੇ ਉਹਨਾਂ ਨੇ ਮੇਰਾ ਪਹਿਲਾਂ ਹੱਥ ਚੁੰਮਿਆ, ਫਿਰ ਮੇਰੇ ਮੱਥੇ 'ਤੇ ਹੱਥ ਰੱਖਿਆ ਅਤੇ ਚਲੇ ਗਏ। ਤਾਂ ਇੱਥੋਂ ਮੈਨੂੰ ਕਹਿੰਦੇ ਇਹ ਮਹਿਸੂਸ ਹੋਇਆ ਵੀ ਹੁਣ ਮੈਂ ਬਚ ਗਿਆ ਹਾਂ। ਪਰ ਕਹਿੰਦੇ ਮੇਰੀਆਂ ਹੱਡੀਆਂ ਚੂਰੋ ਚੂਰ ਹੋ ਚੁੱਕੀਆਂ ਸਨ ਅਤੇ ਅੱਖਾਂ ਉੱਤੇ ਵੀ ਚੀਰੇ ਪੈ ਚੁੱਕੇ ਸਨ, ਖੋਪੜੀ ਪਾਟ ਗਈ ਸੀ ਸਾਰੀ। ਤਾਂ ਮਤਲਬ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਸੀ। ਅਤੇ ਪਰ ਇੰਨਾ ਮੈਨੂੰ ਮਹਿਸੂਸ ਹੋਇਆ ਵੀ ਮੈਂ ਪਛਾਣ ਸਕਦਾ ਹਾਂ ਆਪਣੇ ਮੈਡਮ ਨੂੰ, ਬਾਕੀਆਂ ਨੂੰ, ਤਾਂ ਇਹਦਾ ਮਤਲਬ ਹੈ ਵੀ ਪਰਮਾਤਮਾ ਦੀ ਮਿਹਰ ਹੈ ਵੀ ਮੇਰਾ ਦਿਮਾਗ ਤੰਦਰੁਸਤ ਹੈ। ਅਤੇ ਮੈਨੂੰ ਇੰਨੀ ਦੇਰ ਬਾਅਦ ਇੱਕ ਖੜਾਕ ਦੀ ਆਵਾਜ਼ ਆਈ ਅਤੇ ਜਦੋਂ ਮੈਂ ਪੁੱਛਿਆ ਤੁਸੀਂ ਕੌਣ, ਤੁਹਾਨੂੰ ਕਿਹਨਾਂ ਨੇ ਭੇਜਿਆ ਹੈ? ਕਹਿੰਦੇ ਸਿੰਘਾਂ ਨੂੰ ਕੌਣ ਭੇਜ ਸਕਦਾ ਹੈ ਕਲਗੀਧਰ ਪਾਤਸ਼ਾਹ ਤੋਂ ਇਲਾਵਾ, ਅਸੀਂ ਉਹਨਾਂ ਦੀਆਂ ਫੌਜਾਂ ਹਾਂ। ਇੱਕ ਨਿਹੰਗ ਸਿੰਘ ਆਇਆ ਅਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੋ? ਕਹਿੰਦੇ ਸਾਨੂੰ ਹੋਰ ਕੌਣ ਭੇਜ ਸਕਦਾ ਹੈ, ਫੌਜਾਂ ਨੂੰ ਹੁਕਮ ਕੌਣ ਕਰ ਸਕਦਾ ਹੈ, ਇੱਕੋ ਹੀ ਕਰ ਸਕਦੇ ਹਨ ਕਲਗੀਧਰ ਪਾਤਸ਼ਾਹ, ਸਾਨੂੰ ਉਹਨਾਂ ਨੇ ਭੇਜਿਆ ਹੈ। ਅਤੇ ਉਹਨਾਂ ਨੇ ਮੈਨੂੰ ਪੁੱਛਿਆ ਤੁਸੀਂ ਕਿਸ ਤਰ੍ਹਾਂ ਹੋ? ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਪ੍ਰਸ਼ਾਦ ਦੇਣ ਦੀ ਕੋਸ਼ਿਸ਼ ਕੀਤੀ। ਤਾਂ ਮੈਂ ਜਦੋਂ ਆਪਣਾ ਸੱਜਾ ਹੱਥ ਅੱਗੇ ਕੀਤਾ ਤਾਂ ਉਹਨਾਂ ਨੇ ਪ੍ਰਸ਼ਾਦ ਮੈਨੂੰ ਹੱਥ 'ਚ ਨਹੀਂ ਫੜਾਇਆ, ਸਿੱਧਾ ਮੇਰੇ ਮੂੰਹ 'ਚ ਪਾ ਦਿੱਤਾ ਅਤੇ ਚਲੇ ਗਏ। ਅਤੇ ਕਹਿੰਦੇ ਜਦੋਂ ਚਲੇ ਗਏ ਤਾਂ ਉਦੋਂ ਦੂਸ ਸਾਹਮਣੇ ਮੇਰੇ ਬ੍ਰਦਰ ਸਾਹਿਬ ਆ ਰਹੇ ਸਨ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਇਹ ਜਿਹੜੇ ਨਿਹੰਗ ਸਿੰਘ ਗਏ ਹਨ ਇਹਨਾਂ ਨੂੰ ਬੁਲਾਓ। ਉਹ ਕਹਿੰਦੇ ਕਿਹੜੇ ਨਿਹੰਗ ਸਿੰਘ ਗਏ ਹਨ, ਇੱਥੇ ਤਾਂ ਕੋਈ ਨਹੀਂ। ਕਹਿੰਦੇ ਜਿਹੜੇ ਤੇਰੇ ਕੋਲੋਂ ਲੰਘਿਆ। ਕਹਿੰਦੇ ਕੋਲੋਂ ਕੋਈ ਨਹੀਂ ਲੰਘਿਆ। ਤਾਂ ਕਹਿੰਦੇ ਮੈਨੂੰ ਪਤਾ ਚੱਲ ਗਿਆ ਵੀ ਇਹ ਪਰਮਾਤਮਾ ਦੇ, ਵਾਹਿਗੁਰੂ ਦੇ, ਉਸ ਕਲਗੀਧਰ ਪਾਤਸ਼ਾਹ ਦੇ ਭੇਜੇ ਹੋਏ ਸਨ ਅਤੇ ਇਹ ਉਹ ਮੈਨੂੰ ਬਚਾਉਣ ਵਾਸਤੇ ਕਰਕੇ ਗਏ ਹਨ। ਅਤੇ ਇੱਥੋਂ ਮੈਨੂੰ ਸਮਝ ਆ ਗਈ ਵੀ ਪਰਮਾਤਮਾ ਹੈ ਜੋ ਉਹ ਬਹੁਤ ਮਹਾਨ ਹੈ ਤੇ ਉਹ ਆਪਣੇ ਸੇਵਾਦਾਰਾਂ ਨੂੰ ਬਚਾਉਣ ਜ਼ਰੂਰ ਆਉਂਦਾ ਹੈ। ਤੇ ਇੱਥੋਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਤੁਹਾਨੂੰ ਵੀ ਪਰਮਾਤਮਾ ਤੇ ਟੇਕ ਹੈ ਤਾਂ ਰੱਬ ਤੁਹਾਨੂੰ ਮੌਤ ਦੇ ਮੂੰਹ 'ਚ ਵੀ ਕੱਢ ਲਿਜਾਂਦਾ ਹੈ। ਇਸੇ ਤਰ੍ਹਾਂ ਹੀ ਡਾਕਟਰ ਸਾਹਿਬ ਵੀ ਮੌਤ ਤੋਂ ਨਹੀਂ ਡਰੇ ਤੇ ਉਹ ਪਰਮਾਤਮਾ ਨਾਲ ਗੱਲਾਂ ਕਰਦੇ ਰਹੇ ਤੇ ਆਖਰਕਾਰ ਪਰਮਾਤਮਾ ਨੇ ਉਹਨਾਂ ਨੂੰ ਬਚਾਉਣ ਲਈ ਆਉਣਾ ਹੀ ਪਿਆ। ਤੇ ਇਹ ਹੁੰਦੀਆਂ ਹਨ ਪਰਮਾ ਰੱਬ ਨਾਲ ਗੁਰਮੁਖ ਦੀਆਂ ਗੱਲਾਂ। ਤੇ ਇਸ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਅਸੀਂ ਕਿਸੇ ਹੋਰ ਦੀ ਟੇਕ ਨਾ ਰੱਖ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਟੇਕ ਰੱਖੀਏ ਤੇ ਆਪਣਾ ਅਸੀਂ ਕੰਮ ਕਰੀਏ। ਚਿੰਤਾ ਕਰਨਾ ਪਰਮ ਪਰਮਾਤਮਾ ਦਾ ਕੰਮ ਹੈ, ਟੈਨਸ਼ਨ ਕਰਨਾ ਪਰਮਾਤਮਾ ਦਾ ਕੰਮ ਹੈ, ਸਾਡੀ ਟੈਨਸ਼ਨ ਪਰਮਾਤਮਾ ਲਊਗਾ। ਅਸੀਂ ਮਿਹਨਤ ਕਰੀਏ ਤੇ ਅਸੀਂ ਉਸ ਦਾ ਸਿਮਰਨ ਕਰੀਏ। ਸਾਡੇ ਸਿਰਫ ਇਹ ਦੋ ਕੰਮ ਹਨ, ਬਾਕੀ ਚਿੰਤਾ ਕਰਨੀ, ਟੈਨਸ਼ਨ ਲੈਣੀ ਇਹ ਉਹਨਾਂ ਦਾ ਕੰਮ ਹੈ। ਪਰਮਾਤਮਾ ਆਪ ਹੀ ਸਾਰੇ ਕਾਰਜ ਸਵਾਰਦਾ। ਜੇ ਤੁਹਾਨੂੰ ਮੌਤ ਦੇ ਮੂੰਹ ਚੋਂ ਕੱਢ ਸਕਦਾ ਹੈ ਤਾਂ ਦੂਜੇ ਕਾਰਜ ਕਿਉਂ ਨਹੀਂ ਸਵਾਰੇਗਾ? ਇਸ ਕਰਕੇ ਤੁਸੀਂ ਨਿਡਰ ਰਿਹਾ ਕਰੋ, ਨਿਰਭਉ ਨਿਰਵੈਰ ਨੂੰ ਜਪਿਆ ਕਰੋ। ਆਪ ਵੀ ਨਿਰਵੈਰ ਹੋ ਜਾਓਗੇ ਤੇ ਨਿਰਭਉ ਅੰਦਰੋਂ ਸ਼ਕਤੀਸ਼ਾਲੀ ਤੇ ਤਾਕਤਵਰ ਬਣ ਜਾਓਗੇ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ।